ਆਓ ਜੀ, ਜੀ ਆਇਆਂ ਨੂੰ। ਹੋਰ ਸਾਰੇ ਠੀਕ ਹੋ ਜੀ? ਇਹ ਹੈਗਾ ਜੀ ਹਲਕਾ ਭੁੱਚੋ ਦਾ ਪਿੰਡ ਸੇਮਾ। ਸੇਮੇ ਪਿੰਡ ਦਾ ਹਾਲ ਦੇਖ ਲਓ। ਵਾਟਰ ਵਰਕਸ ਦੇ ਪਾਣੀ ਵਿੱਚ ਗੰਦਾ ਪਾਣੀ ਰਲੀ ਜਾਂਦਾ ਹੈਗਾ ਤੇ ਉਵੇਂ ਤਲਾਬ ਭਰਿਆ ਪਿਆ ਹੈਗਾ। ਆਹ ਵਾਟਰ ਵਰਕਸ ਦਾ ਹਾਲ ਵੇਖ ਲਓ ਪਿੰਡ ਸੇਮੇ ਦੇ ਦਾ, ਕਿੰਨਾ ਗੰਦਾ ਹਾਲ ਆ। ਵਿੱਚੇ ਨਾਲੀਆਂ ਵਾਲਾ ਪਾਣੀ ਰਲੀ ਜਾਂਦਾ, ਬੁਰਾ ਹਾਲ ਹੈ ਇਹਦਾ। ਕੀ ਇਹ ਪਾਣੀ ਪੀਣ ਯੋਗ ਹੈਗਾ? ਦੱਸਿਓ ਕਮੈਂਟ ਕਰਕੇ, ਸਾਰੇ ਜਣੇ ਦੱਸਿਓ। ਤੇ ਆਹ ਤੁਹਾਨੂੰ ਦਿਖਾ ਦਿੰਨੇ ਆ, ਇਹ ਮੂੰਹ ਬਣਾ ਰੱਖਿਆ, ਜਾਂਦਾ ਪਾਣੀ ਉਧਰ ਨੂੰ, ਤਲਾਬ ਵੱਲ ਨੂੰ, ਤੇ ਤਲਾਬ ਵੀ ਫੁੱਲ ਭਰਿਆ ਪਿਆ ਗੰਦੇ ਪਾਣੀ ਦਾ। ਦੇਖੀ ਜਾਇਓ ਤੁਸੀਂ, ਤਲਾਬ ਫੁੱਲ, ਦੋਨੇ ਟੈਂਕੀਆਂ ਦੋਨੇ ਚਾਲੂ ਹਾਲਤ, ਉਹ ਪਹਿਲੀ ਚਾਲੂ ਹਾਲਤ ਦੇ ਵਿੱਚ ਆ, ਦੋਨੇ ਵੈਸੇ ਤਾਂ ਚਾਲੂ ਹਾਲਤ ਦੇ ਵਿੱਚ ਹੈਗੀਆਂ ਗੀਆਂ। ਤੇ ਹਾਲ ਦੇਖ ਲਓ ਕੀ ਹੋਇਆ ਪਿਆ ਹੈਗਾ, ਦੇਖੋ ਜਰਾ, ਸਾਰਾ ਗੰਦਾ ਪਾਣੀ ਵਿੱਚ ਰਲੀ ਜਾਂਦਾ ਹੈਗਾ ਇਹਦੇ ਵਿੱਚ। ਕੀ ਕੋਈ ਪੀ ਲੂਗਾ ਇਹਨੂੰ? ਇਹ ਪੀ ਕੇ ਕੋਈ ਬਿਮਾਰੀਆਂ ਨਾ ਲੱਗਣੀਆਂ ਬੰਦੇ ਨੂੰ, ਕੀ ਪਤਾ ਕਿੰਨੀਆਂ ਕੁ ਭਿਆਨਕ ਭਿਆਨਕ ਬਿਮਾਰੀਆਂ ਲੱਗਣੀਆਂ ਇਸ ਨਾਲ। ਬਹੁਤ ਬੁਰਾ ਹਾਲ ਆ ਜੀ ਇਸ ਪਿੰਡ ਦਾ, ਬਹੁਤ ਗੰਦਾ ਪਾਣੀ ਹੋਇਆ ਪਿਆ ਹੈਗਾ। ਆਹ ਦੇਖ ਲਓ, ਆਹ ਦੇਖ ਲਓ, ਪਾਣੀ ਤੁਰਿਆ ਜਾਂਦਾ ਹੈਗਾ। ਤੇ ਕਮੈਂਟ ਕਰਕੇ ਦੱਸਿਓ ਵੀ ਵੀਡੀਓ ਇਹ ਕਿਵੇਂ ਲੱਗੀ, ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਦੱਸਿਓ ਕਮੈਂਟ ਕਰਕੇ ਵੀ ਇਹ ਪਾਣੀ ਪੀਣ ਯੋਗ ਹੈਗਾ ਕਿ ਹੈ ਨਹੀਂ ਗਾ। ਸਤਿ ਸ਼੍ਰੀ